ਸਤਿ ਸ਼੍ਰੀ ਅਕਾਲ, ABP ਸਾਂਝਾ ਵੇਖ ਰਹੇ ਸਾਰੇ ਦਰਸ਼ਕਾਂ ਦਾ ਖੇਤੀਬਾੜੀ ਦੀਆਂ ਖਬਰਾਂ 'ਚ ਸਵਾਗਤ। ਮੈਂ ਹਾਂ ਰਮਨ ਸੋਢੀ ਤੇ ਅੱਜ ਅਸੀਂ ਗੱਲ ਕਰਾਂਗੇ ਗੰਨੇ ਦੀ ਖੇਤੀ ਦੀ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਨਵੀਆਂ ਖੋਜਾਂ ਕਿਸਾਨਾਂ ਲਈ ਖਿੱਚ ਦਾ ਕੇਂਦਰ ਹੁੰਦੀਆਂ ਨੇ। ਯੂਨੀਵਰਸਿਟੀ ਨੇ ਗੰਨੇ ਦੀ ਖੇਤੀ ਨੂੰ ਉਤਸ਼ਾਹਿਤ ਕਰਨ ਲਈ ਗੰਨੇ ਦੇ ਨਵੇਂ ਬੀਜਾਂ ਦੀ ਖੋਜ ਦੇ ਨਾਲ ਇੱਕ ਅਜਿਹੀ ਤਕਨੀਕ ਦੀ ਖੋਜ ਵੀ ਕੀਤੀ ਹੈ ਜਿਸ ਨਾਲ ਕਣਕ ਦੇ ਖੇਤਾਂ ਵਿੱਚ ਗੰਨੇ ਦੀ ਕਾਸ਼ਤ ਵੀ ਕੀਤੀ ਜਾ ਸਕਦੀ ਹੈ। ਇਸ ਪੂਰੇ ਮੁੱਦੇ ਤੇ ਸਾਡੇ ਪੱਤਰਕਾਰ ਸੁਖਵਿੰਦਰ ਸਿੰਘ ਨੇ PAU ਦੇ ਗੰਨਾ ਮਾਹਿਰ ਡਾਕਟਰ ਕੁਲਦੀਪ ਸਿੰਘ ਨਾਲ ਗੱਲਬਾਤ ਕੀਤੀ।
ਗੰਨੇ ਦੇ ਨਵੇਂ ਬੀਜ ਦੇ ਸੰਬੰਧ ਵਿੱਚ ਡਾਕਟਰ ਸਾਹਿਬ, ਇਸ ਵਾਰ ਕਿਹੜੀਆਂ ਨਵੀਆਂ ਕਿਸਮਾਂ ਨੇ ਗੰਨੇ ਦੀਆਂ ਜਿਹੜੀਆਂ ਲਾਹੇਵੰਦ ਨੇ ਤੇ ਕੀ ਕੀ ਫਾਇਦੇ ਨੇ ਉਹਨਾਂ ਦੇ?
ਗੰਨੇ ਦੀ ਜਿਹੜੀ ਇੱਕ ਨਵੀਂ ਕਿਸਮ ਹੈਗੀ ਆ, ਉਹ COPB 91 variety ਜਿਹੜੀ ਹੈਗੀ ਸੀ, ਉਹ ਨਵੀਂ ਪਿਛਲੇ ਸਾਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਰਿਲੀਜ਼ ਕੀਤੀ ਸੀ। ਇਹ ਕਿਸਮ ਜਿਹੜੀ ਹੈਗੀ ਹੈ ਦਰਮਿਆਨੇ ਗਰੁੱਪ ਚ ਆਉਂਦੀ ਹੈ। ਜਨਵਰੀ ਦੇ ਵਿੱਚ 17.5% ਜਿਹੜੀ ਇਹ ਸੁਕਰੋਸ ਹੁੰਦੀ ਹੈ। ਇਹਦਾ ਝਾੜ ਜਿਹੜਾ ਹੈਗਾ ਸਾਡਾ, ਜਿਹੜਾ ਤਜਰਬੇ ਕੀਤੇ ਗਏ ਆ ਉਹਨਾਂ ਦਾ ਐਵਰੇਜ ਕੱਢੀ ਅਸੀਂ ਤੇ 410 ਕੁਇੰਟਲ ਪ੍ਰਤੀ ਏਕੜ ਆਇਆ, ਜੋ ਕਿ ਆਮ ਜਿਹੜੀਆਂ ਪਹਿਲਾਂ ਵੈਰਾਈਟੀਆਂ ਉਹਨਾਂ ਨਾਲੋਂ ਕਾਫੀ ਜ਼ਿਆਦਾ ਹੈ। ਤੇ ਇਹ ਕਿਸਮ ਜਿਹੜੀ ਹੈਗੀ ਆ ਕਿਸਾਨਾਂ ਦੇ ਵਿੱਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ। ਜਿਨ੍ਹਾਂ ਮਿੱਲਾਂ ਨੇ ਪਹਿਲਾਂ ਇਹਦੇ ਤਜਰਬੇ ਕੀਤੇ ਸੀਗੇ, ਉਹਨਾਂ ਮਿੱਲਾਂ ਦੇ ਵਿੱਚੋਂ ਵੀ ਸਾਡੇ ਚੰਗੇ ਰਿਜ਼ਲਟ ਮਿਲੇ ਸਾਨੂੰ ਤੇ ਇਹ ਕਿਸਾਨਾਂ ਲਈ ਬਹੁਤ ਫਾਇਦੇਮੰਦ ਹੋਵੇਗੀ।
ਜੇ ਜਿਹੜੇ ਆਮ ਤੌਰ ਤੇ ਪੁਰਾਣੀਆਂ ਕਿਸਮਾਂ ਨੇ ਉਹਨਾਂ 'ਚ ਕਈ ਤਰ੍ਹਾਂ ਦੇ ਰੋਗ ਨੇ, ਜਿਵੇਂ ਰੱਤਾ ਰੋਗ ਹੋ ਗਿਆ ਜਾਂ ਹੋਰ ਕਈ ਬਿਮਾਰੀਆਂ ਨੇ, ਜਿਹੜੀ ਨਵੀਆਂ ਕਿਸਮਾਂ ਨੇ ਉਹਨਾਂ 'ਚ ਕਿੰਨੀ ਕੁ ਬਿਮਾਰੀ ਦੇਖੀ ਜਾਂਦੀ ਹੈ?
ਇਹ ਜਿਹੜੀ ਸਾਡੀ ਵੈਰਾਈਟੀ ਹੈਗੀ ਹੈ, ਇਹਨੂੰ ਰੱਤਾ ਰੋਗ ਨੂੰ ਸਹਿਣ ਕਰਨ ਦੀ ਵੀ ਕਾਫੀ ਸ਼ਕਤੀ ਹੈ ਤੇ ਦੂਸਰੀਆਂ ਕਿਸਮਾਂ ਨਾਲੋਂ ਇਹ ਝਾੜ ਵਿੱਚ ਵੀ ਬਹੁਤ ਜ਼ਿਆਦਾ ਫਾਇਦਾ ਹੈਗਾ ਤੇ ਇਹ ਕਿਸਮ ਜਿਹੜੀ ਕਿਸਾਨ ਵੀਰਾਂ ਦੇ ਵਿੱਚ ਬੜੀ ਪਾਪੂਲਰ ਹੋਣ ਦੀ ਸੰਭਾਵਨਾ ਹੈ।
ਤੇ ਜੇਕਰ ਆਪਾਂ ਟੈਕਨੀਕ ਦੀ ਗੱਲ ਕਰੀਏ ਤਾਂ ਟੈਕਨੀਕ ਦੇ ਵਿੱਚ ਕੀ ਡਿਵੈਲਪ ਕੀਤਾ ਹੈ ਗੰਨੇ ਦੀ ਖੇਤੀ ਲਈ, ਜਿਹੜਾ ਕਿਸਾਨ ਲਈ ਕੀ ਨਵੀਂ ਟੈਕਨੀਕ ਹੈ ਤੁਹਾਡੇ ਲਈ ਤਾਂ ਕਿ ਉਹ ਵੱਧ ਲਾਭ ਲੈ ਸਕੇ?
ਜਦੋਂ ਅਸੀਂ ਨਵੀਆਂ ਤਕਨੀਕਾਂ ਦੀ ਗੱਲ ਕਰਦੇ ਹਾਂ ਤਾਂ ਪਹਿਲਾਂ ਜਿਹੜੇ ਕਿਸਾਨ ਵੀਰਾਂ ਨੂੰ ਆਮ ਹੈ ਕਿ ਕਣਕ ਤੋਂ ਬਾਅਦ ਗੰਨਾ ਬੀਜਦੇ ਆ ਤੇ ਕਣਕ ਤੋਂ ਬਾਅਦ ਗੰਨਾ ਬੀਜਣ ਨਾਲ ਉਹਨਾਂ ਦਾ ਗੰਨਾ ਜਿਹੜਾ ਹੈਗਾ ਉਹ ਪਛੇਤਾ ਹੋ ਜਾਂਦਾ ਤੇ ਉਦੋਂ ਉਹਨਾਂ ਨੂੰ ਉਸ ਅਪ੍ਰੈਲ ਮਈ ਦੇ ਮਹੀਨੇ ਦੇ ਵਿੱਚ ਜਿਹੜੀ ਹੈਗੀ ਆ ਲੇਬਰ ਦੀ ਵੀ ਦਿੱਕਤ ਆਉਂਦੀ ਆ, ਗੰਨੇ ਦਾ ਬੀਜ ਲੈਣ 'ਚ ਵੀ ਮੁਸ਼ਕਲ ਆਉਂਦੀ ਆ। ਤਾਂ ਉਹਦੇ ਵਾਸਤੇ ਇਹ ਨਵੀਂ ਖੇਤੀਬਾੜੀ ਯੂਨੀਵਰਸਿਟੀ ਨੇ ਸਿਫਾਰਿਸ਼ ਕੀਤੀ ਹੈ ਕਿ ਕਣਕ ਨੂੰ ਨਵੰਬਰ ਦੇ ਮਹੀਨੇ ਦੇ ਵਿੱਚ ਬੈੱਡਾਂ ਦੇ ਉੱਪਰ, ਵੱਟਾਂ ਦੇ ਉੱਪਰ ਬੀਜਿਆ ਜਾਵੇ ਤੇ ਜਿਹੜੇ ਉਹ ਸਿਆੜ ਹੈਗੇ ਆ ਉਹਨਾਂ ਸਿਆੜਾਂ ਦੇ ਵਿੱਚ ਜਿਹੜਾ ਹੈਗਾ ਫਰਵਰੀ ਮਾਰਚ ਦੇ ਮਹੀਨੇ ਦੇ ਵਿੱਚ ਖੜੀ ਕਣਕ ਦੇ ਵਿੱਚ ਗੰਨਾ ਜੇ ਬੀਜ ਦਈਏ ਅਸੀਂ ਤਾਂ ਉਹ ਨਾਲ ਸਾਡਾ ਜਿਹੜਾ ਗੰਨਾ 2-3 ਮਹੀਨੇ ਜਿਹੜਾ ਅਗੇਤਾ ਹੋ ਜਾਂਦਾ, ਉਹ ਗੰਨੇ ਦਾ ਝਾੜ ਵੀ ਵੱਧਦਾ ਤੇ ਫੈਕਟਰੀ ਨੂੰ ਜਿਹੜਾ ਸਪਲਾਈ ਵੀ ਜਲਦੀ ਹੁੰਦਾ, ਉਹਦੇ ਨਾਲ ਮਿੱਲਾਂ ਵੀ ਸਾਡੀਆਂ ਜਲਦੀ ਚੱਲਣਗੀਆਂ। ਦੂਸਰਾ ਇਹ ਹੈਗਾ ਕਿ ਜਦੋਂ ਅਸੀਂ ਬੈੱਡਾਂ ਦੇ ਉੱਪਰ ਕਣਕ ਬੀਜਦੇ ਹਾਂ ਤੇ ਸਿਆੜਾਂ ਦੇ ਵਿੱਚ ਪਾਣੀ ਲਾਉਂਦੇ ਹਾਂ ਤਾਂ ਸਾਡੀ ਜਿਹੜਾ ਬਹੁਮੁੱਲਾ ਖਜ਼ਾਨਾ ਪਾਣੀ ਦਾ ਉਹਦੀ ਵੀ ਬਚਤ ਹੁੰਦੀ ਹੈ। ਤੇ ਇਸ ਕਰਕੇ ਇਹ ਸਾਨੂੰ ਦੋਵੇਂ ਫਾਇਦੇ ਦਿੰਦਾ, ਜਿਹੜਾ ਗੰਨਾ ਸਾਡਾ ਉਹ ਵੀ ਟਾਈਮ ਸਿਰ ਬੀਜਿਆ ਜਾਂਦਾ, ਕਣਕ ਦਾ ਝਾੜ ਵੀ ਵਧੀਆ ਮਿਲਦਾ ਤੇ ਸਾਡਾ ਜਿਹੜਾ ਹੈਗਾ ਉਹ ਗੰਨੇ ਦਾ ਝਾੜ ਵੀ ਉਹਨੂੰ ਜ਼ਿਆਦਾ ਪ੍ਰਾਪਤ ਹੁੰਦਾ।
ਇੱਕ ਜਿਹੜੀ ਹੋਰ ਟੈਕਨੀਕ ਹੈ ਜਿਵੇਂ ਸਬ ਸੋਇਲਰ ਦੀ ਗੱਲ ਕਰਦੇ ਆ, ਉਹ ਗੰਨੇ ਦੀ ਖੇਤੀ ਲਈ ਕਿਵੇਂ ਲਾਹੇਵੰਦ ਆ? ਜਿਹੜਾ ਸਬ ਸੋਇਲਰ ਹੈ ਜਿਹਨੂੰ ਆਪਾਂ ਤਹਿ ਤੋੜੂ ਜਿਹੜਾ ਯੰਤਰ ਹਲ ਕਹਿੰਦੇ
ਤਹਿ ਤੋੜੂ ਹਲ ਕਹਿੰਦੇ ਆ ਜੀ।
ਉਹਦੇ ਵਿੱਚ ਇਹ ਹੈ ਜੀ, ਜਿਹਦਾ ਆਪਣਾ ਗੰਨੇ, ਕੱਲੀ ਗੰਨੇ ਦੀ ਖੇਤੀ ਦੀ ਆਪਾਂ ਜੇ ਗੱਲ ਨਾ ਕਰੀਏ, ਆਪਾਂ ਇਹ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਝੋਨੇ ਹੇਠ ਰਕਬਾ ਵਧਿਆ, ਉਹ ਇਹਨਾਂ ਜਿਹੜੀ ਹੈਗੀ ਸਾਡੀ ਉਹ ਇਹਨੂੰ ਕੱਦੂ ਕਰਨੇ ਆ, ਉਹਦੇ ਨਾਲ ਵੀ ਸਾਡੀ ਇੱਕ ਸਖਤ ਬਣ ਗਈ ਆ। ਇੱਕ ਕੁਛ ਜਿਹੜੀ ਸਾਡੇ ਇਹ ਤਜਰਬੇ ਇਹ ਦੱਸਦੇ ਆ ਕਿ ਰੋਟਾਵੇਟਰ ਜਿਹੜਾ ਸੀਗਾ ਉਹਦੇ ਨਾਲ ਵੀ ਆਪਣਾ ਕੁਛ ਤਹਿ ਸਖਤ ਹੋਈ ਆ। ਮੈਂ ਤਹਿ ਜਿਹੜੀ ਕਿਸੇ ਵੀ ਤਰੀਕੇ ਨਾਲ ਸਖਤ ਹੋਈ ਆ, ਉਹਦੇ ਨਾਲ ਜਿਹੜੀ ਹੈਗੀ ਆ ਗੰਨੇ ਦੀਆਂ ਜਿਹੜੀਆਂ ਜੜ੍ਹਾਂ ਉਹ ਜ਼ਿਆਦਾ ਵੱਧ ਫੁੱਲ ਨਹੀਂ ਸਕਦੀਆਂ ਸੀ। ਤੇ ਤਜਰਬੇ ਇਹ ਕੀਤੇ ਗਏ ਕਿ ਇਹਨਾਂ ਨੂੰ ਜਿਹੜੇ ਤਹਿ ਤੋੜੂ ਹਲ ਨਾਲ ਜਾਂ ਸਬ ਸੋਇਲਰ ਨਾਲ ਤੋੜਿਆ ਜਾਵੇ। ਇਹ ਖੇਤੀਬਾੜੀ ਯੂਨੀਵਰਸਿਟੀ ਨੇ ਇਹ ਸਿਫਾਰਸ਼ ਕੀਤੀ ਹੈ ਪਿਛਲੇ ਸਾਲ ਕਿ ਇਸ ਜਿਹੜਾ ਤਹਿ ਤੋੜੂ ਹਲ ਨੂੰ ਜੇ ਅਸੀਂ 1-1 ਮੀਟਰ ਦੀ ਵਿੱਥ ਤੇ ਖੇਤ ਦੇ ਦੋਵੇਂ ਪਾਸੇ ਮਾਰੀਏ ਤਾਂ ਉਹਦੇ ਨਾਲ ਜਿਹੜਾ ਗੰਨੇ ਦਾ ਝਾੜ ਵੱਧਦਾ ਤੇ ਜਿਹੜੀ ਪਾਣੀ ਦੀ ਹੈਗੀ ਜੀਰਨ ਦੀ ਸ਼ਕਤੀ ਹੈ ਉਹ ਵੱਧਦੀ ਹੈ, ਜਿਹੜੇ ਖੇਤ ਦੀ ਜਿਹੜੀ ਸਖਤ ਤਹਿ ਹੈ ਉਹ ਟੁੱਟ ਜਾਂਦੀ ਹੈ ਤੇ ਇਹ ਸਾਨੂੰ ਜਿਹੜੇ ਕਿਸਾਨ ਵੀਰ ਨੂੰ ਜਿਹੜਾ ਹੈਗਾ ਉਹਦਾ ਭਰਪੂਰ ਮੁਨਾਫਾ ਮਿਲਦਾ। ਇਹ ਕੋਈ ਬਾਹਲਾ ਜਿਹੜਾ ਕਿਸਾਨ ਨੂੰ ਕੋਈ ਖਰਚਾ ਵੀ ਜ਼ਿਆਦਾ ਨਹੀਂ ਆਉਂਦਾ। ਇਹ ਜੇ ਖਰਚਾ ਕੱਢੀਏ ਆਪਾਂ ਤੇ 350 400 ਰੁਪਏ ਪ੍ਰਤੀ ਏਕੜ ਦਾ ਖਰਚਾ ਆਉਂਦਾ ਤੇ ਹਰੇਕ ਸਾਲ ਇਹਨੂੰ ਜਿਹੜਾ ਤਹਿ ਤੋੜੂ ਹਲ ਨੂੰ ਮਾਰਨ ਦੀ ਵੀ ਜ਼ਰੂਰਤ ਨਹੀਂ ਹੈਗੀ। ਇਹ ਆਪਾਂ ਤਿੰਨਾਂ ਕੁ ਸਾਲਾਂ ਬਾਅਦ ਦੁਬਾਰਾ ਫਿਰ ਰਿਪੀਟ ਕਰਨਾ ਪੈਂਦਾ ਹੈ, ਨਹੀਂ ਤਾਂ ਸਾਨੂੰ ਇਹ 3 ਸਾਲਾਂ ਬਾਅਦ ਇਹਦੀ ਕੋਈ ਜ਼ਰੂਰਤ ਨਹੀਂ ਪੈਂਦੀ।
ਇਹ ਸੀ ਆਪਣੇ ਡਾਕਟਰ ਸਾਹਿਬ ਗੰਨੇ ਦੇ ਮਾਹਿਰ, ਜਿਨ੍ਹਾਂ ਨੇ ਦੱਸਿਆ, ਤਿੰਨ ਤਕਨੀਕਾਂ ਦੱਸੀਆਂ ਨੇ, ਇੱਕ ਜਿਹੜਾ ਹੈ ਕਿਸਮਾਂ ਤੇ ਦੂਜਾ ਜਿਹੜਾ ਹੈ ਕਣਕ ਦੇ ਨਾਲ ਗੰਨੇ ਦੀ ਅਸੀਂ ਕਿਵੇਂ ਬਿਜਾਈ ਕਰ ਸਕਦੇ ਹਾਂ, ਲਾਹਾ ਲੈ ਸਕਦੇ ਹਾਂ। ਇਸ ਤੋਂ ਇਲਾਵਾ ਜਿਹੜੀ ਤੀਜੀ ਚੀਜ਼ ਦੱਸੀ ਹੈ ਉਹਨਾਂ ਨੇ, ਤਹਿ ਤੋੜੂ ਜਿਹੜਾ ਹੱਲ ਨੇ ਉਹ ਕਿਸ ਤਰ੍ਹਾਂ ਗੰਨੇ ਦੀ ਖੇਤੀ ਲਈ ਲਾਹੇਵੰਦ ਹੁੰਦੇ ਨੇ। ਇਹਨਾਂ ਤਿੰਨਾਂ ਤਕਨੀਕਾਂ ਨੂੰ ਅਪਣਾ ਕੇ ਗੰਨੇ ਕਾਸ਼ਤਕਾਰ ਨੇ ਜਿਹੜਾ ਗੰਨੇ ਦੇ ਕਾਸ਼ਤਕਾਰ ਕਾਫੀ ਲਾਹਾ ਲੈ ਸਕਦੇ ਨੇ। ਸੁਖਵਿੰਦਰ ਸਿੰਘ, ABP ਸਾਂਝਾ, ਲੁਧਿਆਣਾ।
ਗੰਨੇ ਦੀ ਖੇਤੀ ਕਿਸਾਨਾਂ ਦੇ ਲਈ ਕਿਸ ਤਰ੍ਹਾਂ ਲਾਹੇਵੰਦ ਸਾਬਤ ਹੋ ਸਕਦੀ ਹੈ, ਇਸ ਖੇਤੀ ਦੇ ਲਈ ਨਵੀਆਂ ਤਕਨੀਕਾਂ ਕੀ ਨੇ, ਇਸ ਬਾਰੇ ਵਿਸਤਾਰ 'ਚ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਖੇਤੀਬਾੜੀ ਵਿਕਾਸ ਅਫਸਰ ਅਮਲੋਹ ਤੋਂ ਡਾਕਟਰ ਜਸਵਿੰਦਰ ਸਿੰਘ ਜੁੜੇ ਹੋਏ ਨੇ। ਡਾਕਟਰ ਸਾਹਿਬ, ਤੁਹਾਡਾ ABP ਸਾਂਝਾ ਤੇ ਬਹੁਤ-ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰਾਂ ਨੂੰ ਇਹ ਦੱਸੋ ਕਿ ਗੰਨੇ ਦੀ ਖੇਤੀ ਰਵਾਇਤੀ ਫਸਲਾਂ ਦੇ ਨਾਲੋਂ ਕਿਸ ਤਰ੍ਹਾਂ ਵਿਭਿੰਨ ਹੈ ਤੇ ਕਿਸਾਨਾਂ ਲਈ ਕਿਸ ਤਰ੍ਹਾਂ ਲਾਹੇਵੰਦ ਹੈ?
ਬਿਲਕੁਲ, ਅਸੀਂ ਇਹ ਦੇਖ ਰਹੇ ਹਾਂ ਕਿ ਪਿਛਲੇ ਤਕਰੀਬਨ 10 ਸਾਲਾਂ ਤੋਂ ਇੱਕ ਪੰਜਾਬ ਦੇ ਵਿੱਚ ਮੋਨੋਕਲਚਰ ਦੀ ਸਥਿਤੀ ਬਣੀ ਹੋਈ ਆ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਲਗਾਤਾਰ ਕਿਸਾਨ ਕਣਕ ਝੋਨਾ ਕਣਕ ਝੋਨਾ ਹੀ ਬੀਜੀ ਜਾ ਰਹੇ ਨੇ ਤੇ ਉਹਦੇ ਕਰਕੇ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹ ਪੈਦਾ ਹੋਈ ਜਾ ਰਹੀਆਂ ਨੇ।
ਜੀ,
ਸੋ ਖੇਤੀਬਾੜੀ ਵਿਭਾਗ ਲਗਾਤਾਰ ਕਿਸਾਨਾਂ ਨੂੰ ਜਾਣਕਾਰੀ ਦੇ ਰਿਹਾ ਕਿ ਆਪਾਂ ਜਿਹੜੀਆਂ ਦੂਸਰੀਆਂ ਬਦਲਵੀਆਂ ਫਸਲਾਂ ਨੇ ਉਹਨਾਂ ਵੱਲ ਥੋੜ੍ਹਾ ਥੋੜ੍ਹਾ ਰਕਬਾ ਆਪਾਂ ਜ਼ਰੂਰ ਕਰੀਏ। ਸੋ ਗੰਨੇ ਦਾ ਇੱਕ ਅਹਿਮ ਰੋਲ ਆ ਫਸਲੀ ਵਿਭਿੰਨਤਾ ਦੇ ਵਿੱਚ। ਸੋ ਅਸੀਂ ਚਾਹੁੰਦੇ ਹਾਂ ਕਿ ਜੇਕਰ ਕਿਸਾਨ ਗੰਨਾ ਬੀਜਦਾ ਤਾਂ ਉਹਨੂੰ ਜਿੰਨੇ ਪ੍ਰੋਫਿਟ ਦੂਜੇ ਫਸਲਾਂ ਦੇ ਨਾਲ, ਜਿਵੇਂ ਕਣਕ ਝੋਨਾ ਰਵਾਇਤੀ ਫਸਲ ਚੱਕਰ ਹੈਗਾ, ਉਹਦੇ ਜਿੰਨਾ ਹੀ ਪ੍ਰੋਫਿਟ ਉਹਨੂੰ ਗੰਨੇ ਦੇ ਵਿੱਚ ਬਕਾਇਦਾ ਮਿਲ ਰਿਹਾ, ਕੋਈ ਦਿੱਕਤ ਨਹੀਂ ਹੈਗੀ। ਸੋ ਕਿਸਾਨਾਂ ਨੂੰ ਅਸੀਂ ਇਹ ਵਾਰ-ਵਾਰ ਕਹਿੰਦੇ ਹਾਂ ਕਿ ਜਿਹੜਾ ਫਸਲੀ ਚੱਕਰ ਆਪਣਾ ਰਵਾਇਤੀ ਹੈਗਾ, ਉਹਦੀਆਂ ਸਮੱਸਿਆਵਾਂ ਨੂੰ ਆਪਾਂ ਦੂਰ ਕਰ ਸਕਦੇ ਹਾਂ ਜੇਕਰ ਆਪਾਂ ਗੰਨੇ ਥੱਲੇ ਥੋੜ੍ਹਾ ਰਕਬਾ ਵਧਾਉਂਦੇ ਰਹੀਏ।
ਕਹਿਣ ਦਾ ਭਾਵ ਹੈ ਕਿ ਰਵਾਇਤੀ ਫਸਲੀ ਚੱਕਰ ਤੋਂ ਕਿਸਾਨ ਵੀਰੋ ਬਾਹਰ ਆਉਣ ਦੀ ਬਹੁਤ ਬਹੁਤ ਲੋੜ ਹੈ। ਤੁਸੀਂ ਵੀ ਸਾਡੇ ਇਸ ਪ੍ਰੋਗਰਾਮ ਦਾ ਹਿੱਸਾ ਬਣ ਸਕਦੇ ਹੋ। ਟੀਵੀ ਸਕਰੀਨ ਦੇ ਹੇਠਾਂ ਆ ਰਹੇ ਨੰਬਰਾਂ ਤੇ ਸਾਡੇ ਨਾਲ ਰਾਬਤਾ ਕਾਇਮ ਕਰੋ ਤੇ ਡਾਕਟਰ ਸਾਹਿਬ ਤੋਂ ਗੰਨੇ ਦੀ ਖੇਤੀ ਦੇ ਬਾਬਤ ਕੋਈ ਵੀ ਸਵਾਲ ਤੁਸੀਂ ਪੁੱਛ ਸਕਦੇ ਹੋ। ਡਾਕਟਰ ਸਾਹਿਬ, ਫਾਇਦਾ ਹੈ, ਕੋਈ ਸ਼ੱਕ ਨਹੀਂ, ਖੇਤੀ ਵਿਭਿੰਨਤਾ ਦੇ ਵੱਲ ਵੀ ਕਿਸਾਨ ਪ੍ਰੇਰਿਤ ਹੁੰਦਾ, ਪਰ ਮੈਂ ਮੁਕਾਬਲਤਨ ਤੌਰ ਤੇ ਪੁੱਛਣਾ ਚਾਹੂੰਗਾ ਕਿ ਜੇਕਰ ਰਵਾਇਤੀ ਫਸਲਾਂ ਦੇ ਨਾਲ ਅਸੀਂ ਮੁਕਾਬਲਾ ਕਰੀਏ ਗੰਨੇ ਦੀ ਖੇਤੀ ਦਾ, ਤਾਂ ਕਿਸਾਨਾਂ ਨੂੰ ਮੋਟਾ ਜਿਹਾ ਫਾਇਦਾ ਕੀ ਹੋਊਗਾ?
ਦੇਖੋ, ਜੇਕਰ ਆਪਾਂ ਗੱਲ ਕਰਦੇ ਹਾਂ ਹੁਣ ਕਣਕ ਦੇ ਵਿੱਚ ਤਕਰੀਬਨ 20 ਕੁਇੰਟਲ ਜਿਹੜੀ ਹੈਗੀ ਆ ਉਹ ਝਾੜ ਅੰਦਾਜ਼ਨ ਪੰਜਾਬ ਦੇ ਵਿੱਚ ਆ ਰਿਹਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਸੋ ਇਸੇ ਤਰ੍ਹਾਂ ਜਿਹੜਾ ਝੋਨੇ ਦਾ ਝਾੜ ਹੈਗਾ ਉਹ ਤਕਰੀਬਨ 30 ਕੁਇੰਟਲ ਪ੍ਰਤੀ ਏਕੜ ਦਾ ਆਪਾਂ ਨੂੰ ਮਿਲਦਾ।
ਜੀ।
ਸੋ ਜਦੋਂ ਕਿ ਇਹਦੇ ਕੰਪੈਰੀਟਿਵਲੀ ਜੇਕਰ ਆਪਾਂ ਇਹਦੀ ਦੋਨਾਂ ਫਸਲਾਂ ਦੀ ਇਕਨੋਮਿਕਸ ਕੱਢ ਲਈਏ ਤੇ ਉਹਦੇ ਮੁਕਾਬਲੇ ਜਿਹੜਾ ਗੰਨਾ ਹੈਗਾ ਉਹ ਤਕਰੀਬਨ ਜੇਕਰ ਆਪਾਂ ਦੇਖੀਏ ਤਾਂ 300, 325, ਕਈ ਜੇਕਰ ਵਧੀਆ ਕ੍ਰੌਪ ਲੱਗ ਜਾਂਦੀ ਆ ਤਾਂ 400 ਤੱਕ ਵੀ ਇਹਦਾ ਝਾੜ ਮਿਲ ਜਾਂਦਾ। ਸੋ ਚਲੋ ਆਪਾਂ ਜੇਕਰ 300 ਦਾ ਮੰਨ ਕੇ ਚੱਲਦੇ ਹਾਂ ਤਾਂ ਪੰਜਾਬ ਸਰਕਾਰ ਨੇ ਬੜਾ ਵਧੀਆ ਆਪਾਂ ਨੂੰ ਪਿਛਲੇ ਵਾਲੀ ਰੇਟ ਜਿਹੜਾ ਹੈਗਾ ਕਿਸਾਨਾਂ ਲਈ ਦਿੱਤਾ।
ਜੀ।
ਸੋ 280 ਰੁਪਏ ਤੋਂ ਲੈ ਕੇ ਤੇ 290 ਰੁਪਏ ਪ੍ਰਤੀ ਕੁਇੰਟਲ ਦੇ ਵਿੱਚ ਜਿਹੜਾ ਗੰਨਾ ਉਹ ਸ਼ੂਗਰ ਮਿੱਲਾਂ ਨੇ ਖਰੀਦਿਆ ਹੈਗਾ। ਸੋ ਜੇਕਰ ਆਪਾਂ ਉਹਦੀ ਇਕਨੋਮਿਕਸ ਕੱਢਦੇ ਹਾਂ ਤਾਂ ਉਹਦੇ ਖਰਚੇ ਕੱਢ ਲਈਏ ਤਾਂ ਨੈੱਟ ਜਿਹੜੀ ਆਪਣੀ ਨੈੱਟ ਪ੍ਰੋਫਿਟ ਜਿਹੜਾ ਹੈਗਾ ਪਰ ਈਅਰ ਪਰ ਏਕੜ ਜਿਹੜਾ ਬਣਦਾ ਹੈਗਾ ਉਹ ਦੋਨਾਂ ਫਸਲੀ ਆਪਣਾ ਕਣਕ ਝੋਨੇ ਦੇ ਬਰਾਬਰ ਹੀ ਪੈ ਜਾਂਦਾ।
ਜੀ।
ਪਰ ਉਹਦੇ ਨਾਲੋਂ ਕੀ ਆ, ਜਿਹੜੀ ਇਹ ਕ੍ਰੌਪ ਹੈਗੀ ਆ ਝੋਨਾ ਅਤੇ ਕਣਕ ਹੈਗੀ ਆ, ਇਹ ਇਹਨਾਂ ਦਾ ਕਾਫੀ ਡਰ ਰਹਿੰਦਾ ਕਿਉਂਕਿ ਕਈ ਵਾਰੀ ਮੌਸਮ ਦੀ ਕੋਈ ਇਸ ਤਰ੍ਹਾਂ ਦਾ ਕਮੀ ਪੇਸ਼ੀ ਹੋ ਜਾਵੇ ਤਾਂ ਇਹ ਜ਼ਿਆਦਾ ਕਹਿ ਲਓ ਵੀ ਸੋਕਾ ਜਾਂ ਜ਼ਿਆਦਾ ਬਾਰਿਸ਼ ਨੂੰ ਨਹੀਂ ਬਰਦਾਸ਼ਤ ਕਰ ਸਕਦੀਆਂ। ਇਹਦੇ ਕੰਪੈਰੀਟਿਵਲੀ ਜਦੋਂ ਦੇਖੀਏ ਜਿਹੜੀ ਗੰਨਾ ਉਹ ਕੁਛ ਹਾਰਡੀ ਕ੍ਰੌਪ ਹੈਗੀ ਆ, ਉਹ ਥੋੜ੍ਹੀਆਂ ਜਿਹੀਆਂ ਕੁਦਰਤੀ ਆਫਤਾਂ ਨੂੰ ਕੁਛ ਨਾ ਕੁਛ ਜਿਹੜੀ ਹੈਗੀ ਆ ਝੱਲ ਜਾਂਦੀ ਆ ਅਤੇ ਆਪਣਾ ਜ਼ਿਆਦਾ ਨੁਕਸਾਨ ਨਹੀਂ ਹੋ ਪਾਉਂਦੇ ਅਤੇ ਫਾਰਮਰ ਕੁਛ ਨਾ ਕੁਛ ਇਨਕਮ ਉਹਨਾਂ ਤੋਂ ਲੈ ਲੈਂਦਾ ਹੈ।
ਜੀ। ਜੀ, ਅਸੀਂ ਡਾਕਟਰ ਸਾਹਿਬ ਰਿਪੋਰਟ ਦੇ ਵਿੱਚ ਵੀ ਵੇਖਿਆ ਕਿ ਜਿਸ ਤਰ੍ਹਾਂ ਗੰਨੇ ਦੀ ਖੇਤੀ ਹੁਣ ਕਣਕ ਦੇ ਨਾਲ ਵੀ ਕੀਤੀ ਜਾ ਸਕਦੀ ਹੈ, ਨਵੀਂ ਤਕਨੀਕ ਹੈ, ਯਾਨੀ ਕਿ ਇੱਕ ਸਮੇਂ 'ਚ ਦੋ ਫਸਲਾਂ। ਤਾਂ ਇਹਦੇ ਬਾਰੇ ਮੈਂ ਚਾਹੂੰਗਾ ਕਿ ਕਿਸਾਨਾਂ ਨੂੰ ਜਾਣਕਾਰੀ ਮੁਹੱਈਆ ਕਰੋ।
ਬਿਲਕੁਲ ਜੀ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਵੀ ਸਿਫਾਰਿਸ਼ ਕੀਤੀ ਜਾਂਦੀ ਹੈ ਕਿ ਆਪਾਂ ਗੰਨਾ ਜਿਹੜਾ ਹੈਗਾ ਉਹ ਹੁਣ ਇਸ ਟਾਈਮ ਪੱਤਝੜ ਰੁੱਤ ਦੀ ਬਿਜਾਈ ਜਿਹੜੀ ਅਗਲੇ ਮਹੀਨੇ ਸਟਾਰਟ ਹੋ ਜਾਣੀ ਆ। ਸੋ ਕਿਉਂਕਿ ਜਦੋਂ ਝੋਨੇ ਦੇ ਖੇਤ ਖਾਲੀ ਹੋਣੇ ਆ, ਆਮ ਤੌਰ 'ਤੇ ਦੇਖਿਆ ਕਿ ਉਸ ਤੋਂ ਬਾਅਦ ਝੋਨੇ ਤੋਂ ਬਾਅਦ ਆਪਾਂ ਕਣਕ ਬੀਜਦੇ ਹਾਂ ਅਤੇ ਕਈ ਕਿਸਾਨ ਕੀ ਕਰਦੇ ਨੇ, ਜਦੋਂ ਕਣਕ ਕੱਟੀ ਜਾਂਦੀ ਆ ਅਪ੍ਰੈਲ ਦੇ ਵਿੱਚ, ਉਸ ਤੋਂ ਬਾਅਦ ਫਿਰ ਗੰਨਾ ਬੀਜ ਲੈਂਦੇ ਨੇ।
ਜੀ।
ਸੋ ਉਹਦੇ ਨਾਲ ਕੀ ਹੈਗਾ ਕਿ ਜਿਹੜੇ ਗੰਨੇ ਨੂੰ ਮੈਚੁਰਿਟੀ ਦਾ ਟਾਈਮ ਆ ਉਹ ਬਹੁਤ ਘੱਟ ਮਿਲਦਾ ਅਤੇ ਸ਼ੂਗਰ ਮਿੱਲਾਂ ਕਹਿੰਦੀਆਂ ਨੇ ਇਹਦੇ 'ਚ ਜਿਹੜੀ ਖੰਡ ਦੀ ਮਾਤਰਾ ਹੈਗੀ ਆ ਉਹ ਪ੍ਰੋਪਰ ਨਹੀਂ ਹੈਗੀ ਅਤੇ ਉਸੇ ਕਰਕੇ ਉਹਨੂੰ ਜਿਹੜੀ ਹੈਗੀ ਆ ਵੇਚਣ 'ਚ ਸਮੱਸਿਆ ਆਉਂਦੀ ਆ ਕਿਸਾਨਾਂ ਨੂੰ।
ਜੀ।
ਪਰ ਜੇਕਰ ਆਪਾਂ ਉਹੀ ਕ੍ਰੌਪ ਨੂੰ ਹੁਣ ਕਣਕ ਦੇ ਥੱਲੇ ਬੀਜ ਲਈਏ, ਮੇਰੇ ਕਹਿਣ ਦਾ ਮਤਲਬ ਪਹਿਲਾਂ ਆਪਾਂ ਥੱਲੇ ਗੰਨਾ ਬੀਜ ਲੈਣਾ ਹੈਗਾ ਅਤੇ ਗੰਨੇ ਦੇ ਵਿੱਚ ਜਿਹੜੇ ਸਪੇਸ ਰਹਿ ਗਈ, ਜਿਵੇਂ 2-2 ਫੁੱਟ 'ਤੇ ਆਪਾਂ ਨੇ ਗੰਨਾ ਬੀਜਿਆ ਹੋਇਆ, ਉਹਦੇ ਵਿੱਚ ਜਿਹੜੀ ਸਪੇਸ ਰਹਿ ਗਈ ਉਹਨੂੰ ਐਜ਼ ਇੰਟਰ ਕ੍ਰੌਪ ਆਪਾਂ ਕਣਕ ਦੀ ਬਿਜਾਈ ਕਰ ਦੇਣੀ ਆ।
ਜੀ। ਜੀ।
ਅਤੇ ਅਸੀਂ ਪਿਛਲੇ ਕਈ ਸਾਲਾਂ ਤੋਂ ਤਜਰਬੇ ਕਰ ਰਹੇ ਹਾਂ, ਅਸੀਂ ਕਣਕ ਵੀ ਬੀਜ ਕੇ ਦੇਖੀ ਆ, ਇਹਦੇ ਵਿੱਚ ਅਸੀਂ ਸਰ੍ਹੋਂ ਵੀ ਬੀਜ ਕੇ ਦੇਖੀ ਆ, ਇਹਦੇ ਵਿੱਚ ਅਸੀਂ ਲਸਣ ਵੀ ਬੀਜ ਕੇ ਦੇਖਿਆ ਹੈਗਾ, ਅਸੀਂ ਛੋਲੇ ਬੀਜ ਕੇ ਦੇਖੇ ਨੇ, ਬੰਦ ਗੋਭੀ ਹੋ ਗਿਆ, ਫੁੱਲ ਗੋਭੀ ਹੋ ਗਿਆ। ਸੋ ਕਈ ਕ੍ਰੌਪਸ ਅਸੀਂ ਟਰਾਈ ਕੀਤੀਆਂ ਨੇ ਜਿਹੜੀਆਂ ਕਿ ਬਹੁਤ ਹੀ ਵਧੀਆ ਆਪਾਂ ਨੂੰ ਰਿਜ਼ਲਟ ਮਿਲੇ ਨੇ ਅਤੇ ਇਹਦੇ 'ਚ ਜਿਹੜੀ ਗੰਨੇ ਦੀ ਟੋਟਲ ਪ੍ਰੋਡਕਟੀਵਿਟੀ ਹੈ ਉਹਦੇ 'ਤੇ ਕੋਈ ਫਰਕ ਮਾੜਾ ਨਹੀਂ ਪੈਂਦਾ, ਸਗੋਂ ਉਹਦੀ ਜਿਹੜੀ ਹੈਗੀ ਆ ਰਿਕਵਰੀ, ਉਹਦੀ ਸ਼ੂਗਰ ਪਰਸੈਂਟੇਜ ਵੱਧ ਹੋਣ ਕਰਕੇ ਜਿਹੜੀਆਂ ਸ਼ੂਗਰ ਮਿੱਲਾਂ ਦੇ ਵਿੱਚ ਉਹਦੀ ਖਰੀਦ ਅਗੇਤੀ ਹੋ ਜਾਂਦੀ ਆ, ਫਾਰਮਰ ਨੂੰ ਮਾਰਕੀਟਿੰਗ ਕਰਨਾ ਬੜਾ ਈਜ਼ੀ ਹੋ ਜਾਂਦਾ।
ਡਾਕਟਰ ਸਾਹਿਬ, ਇਹਦੇ ਜਿਹੜਾ ਪੱਕਣ ਦਾ ਸਮਾਂ ਹੈਗਾ ਉਹ ਕਣਕ ਦੇ ਨਾਲ ਹੀ ਹੈ ਜਾਂ ਫਿਰ ਅਗੇਤਾ ਜਾਂ ਪਛੇਤਾ ਰਹਿੰਦਾ?
ਜਿਹੜੀ ਕਣਕ ਹੈਗੀ ਆ ਉਹ 6 ਮਹੀਨੇ ਦੀ ਕ੍ਰੌਪ ਆ ਜੀ, ਪਰੰਤੂ ਜਿਹੜੀ ਗੰਨਾ ਹੈਗੀ ਆ ਉਹ 1 ਸਾਲ ਦੀ ਕ੍ਰੌਪ ਆ।
ਜੀ।
ਆਪਾਂ ਨੇ ਜਿਹੜੇ ਉਹਦੀ ਬਿਜਾਈ ਕਰ ਦੇਣੀ ਆ ਉਹ ਇਕੱਠੀ ਕਰ ਦੇਣੀ ਆ।
ਜੀ।
ਜਦੋਂ ਮੰਨ ਲਓ ਸਤੰਬਰ ਮਹੀਨੇ ਦੇ ਵਿੱਚ, ਅਕਤੂਬਰ ਮਹੀਨੇ ਦੇ ਵਿੱਚ ਆਪਾਂ ਜਿਹੜੀ ਹੈਗੀ ਆ ਗੰਨਾ ਬੀਜਿਆ ਤੇ ਉਹਦੇ ਨਾਲ ਆਪਾਂ ਉਸੇ ਦਿਨ ਆਪਾਂ ਉਹਦੇ ਵਿੱਚ ਸਰ੍ਹੋਂ ਬੀਜ ਦੇਣੀ ਆ।
ਜੀ।
ਸੋ ਸਰ੍ਹੋਂ ਜਿਹੜੀ ਹੈਗੀ ਆ ਉਹ 4 ਮਹੀਨੇ ਦੀ ਕ੍ਰੌਪ ਹੈਗੀ ਆ, ਸਰ੍ਹੋਂ ਕੱਟੀ ਜਾਣੀ ਆ ਤੇ ਅੱਗੇ 8 ਮਹੀਨੇ ਆਪਾਂ ਗੰਨੇ ਨੂੰ ਮਿਲ ਜਾਂਦਾ।
ਜੀ।
ਇਸੇ ਤਰ੍ਹਾਂ ਜੇਕਰ ਆਪਾਂ ਮੰਨ ਲਓ ਲੇਟ ਹੋ ਗਏ, ਆਪਾਂ ਨੇ ਨਵੰਬਰ ਦੇ ਵਿੱਚ ਪਹਿਲੇ ਹਫਤੇ ਬਿਜਾਈ ਕਰਨੀ ਚਾਹੁੰਦੇ ਹਾਂ ਗੰਨੇ ਦੀ, ਤਾਂ ਆਪਾਂ ਗੰਨਾ ਬੀਜ ਲਿਆ, ਉਹਦੇ ਵਿੱਚ ਫਿਰ ਆਪਾਂ ਕਣਕ ਬੀਜ ਦੇਣੀ ਨਾਲ ਹੀ ਉਹਦੇ ਉੱਤੇ।
ਜੀ।
ਸੋ ਕਣਕ ਨੇ 6 ਮਹੀਨੇ ਬਾਅਦ ਕੱਟੀ ਜਾਣਾ, ਜਿਹੜਾ ਨੈਕਸਟ ਟਾਈਮ ਹੈਗਾ ਉਹ ਗੰਨੇ ਨੇ ਮੈਚੁਰ ਹੋਈ ਜਾਣਾ। ਸੋ ਅੱਗੇ ਰਿਲੇ ਕ੍ਰੌਪ ਜਿਹਨੂੰ ਆਪਾਂ ਕਹਿੰਦੇ ਆ ਵੀ ਨਾਲ ਦੀ ਨਾਲ ਅੱਗੇ ਫਸਲ ਆ ਇੱਕ ਖਤਮ ਹੋਈ ਤੇ ਦੂਜੀ ਜਿਹੜੀ ਹੈਗੀ ਥੱਲੇ ਉਹ ਡਿਵੈਲਪ ਹੋਈ ਜਾ ਰਹੀ ਹੈ।
ਜੀ। ਜੀ ਡਾਕਟਰ ਸਾਹਿਬ, ਇੱਥੇ ਇੱਕ ਸ਼ੰਕਾ ਹੈ ਕਿ ਕੀ ਦੋਹਾਂ ਫਸਲਾਂ ਦੀਆਂ ਬਿਮਾਰੀਆਂ ਇੱਕ ਦੂਸਰੇ ਤੇ ਕਿਤੇ ਹਮਲਾ ਤਾਂ ਨਹੀਂ ਕਰਦੀਆਂ?
ਨਹੀਂ ਜੀ ਨਹੀਂ, ਇਹ ਬਿਲਕੁਲ ਇਸ ਤਰ੍ਹਾਂ ਦੀ ਗੱਲ ਕੋਈ ਨਹੀਂ ਹੈਗੀ।
ਜੀ।
ਜਿਹੜੀਆਂ ਕਣਕ ਦੀਆਂ ਬਿਮਾਰੀਆਂ ਨੇ ਜਾਂ ਕਹਿ ਲਓ ਵੀ ਕਣਕ ਦੇ ਕੀੜੇ ਮਕੌੜੇ ਨੇ ਜਾਂ ਸਰ੍ਹੋਂ ਦੀਆਂ ਬਿਮਾਰੀਆਂ ਨੇ, ਸਰ੍ਹੋਂ ਦੇ ਕੀੜੇ ਮਕੌੜੇ ਨੇ, ਉਹ ਗੰਨੇ ਨੂੰ ਨਹੀਂ ਲੱਗਦੇ, ਕਿਉਂਕਿ ਜਿਹੜਾ ਗੰਨਾ ਹੈਗਾ ਉਹ ਥੱਲੇ ਡਿਵੈਲਪ ਹੋਈ ਜਾ ਰਿਹਾ, ਉਹਦਾ ਪੱਤੇ ਦੀ ਗਰੋਥ ਬਹੁਤ ਘੱਟ ਹੁੰਦੀ ਆ।
ਜੀ।
ਪੱਤੇ ਦੀ ਗਰੋਥ ਜਦੋਂ ਆਪਾਂ ਨੇ ਮੇਨ ਕ੍ਰੌਪ ਸੌਰੀ ਜਦੋਂ ਆਪਾਂ ਨੇ ਕਣਕ ਜਾਂ ਸਰ੍ਹੋਂ ਕੱਟ ਲਈ, ਉਸ ਤੋਂ ਬਾਅਦ ਮੇਨ ਜਿਹੜਾ ਹੈਗਾ ਪੱਤੇ ਦੀ ਗਰੋਥ ਹੋਣੀ ਆ। ਸੋ ਕੋਈ ਇਸ ਤਰ੍ਹਾਂ ਦੀ ਸਮੱਸਿਆ ਨਹੀਂ ਆਉਂਦੀ।
ਜੀ। ਸਾਡੇ ਨਾਲ ਇੱਕ ਕਾਲਰ ਜੁੜੇ ਨੇ ਸ਼ਤਰਾਣਾ ਤੋਂ, ਅਮਨਦੀਪ ਸਿੰਘ। ਅਮਨਦੀਪ ਜੀ, ਕੀ ਸਵਾਲ ਹੈ ਤੁਹਾਡਾ?
ਮੈਂ ਇਹ ਪੁੱਛਣਾ ਚਾਹੁੰਦਾ, ਇੱਕ COPB 91 ਜਿਹੜਾ ਬੀਜ ਹੈ ਗੰਨੇ ਦਾ, ਉਹ ਆਪ ਘਰ ਦੇ ਵਿੱਚ ਤਿਆਰ ਕੀਤਾ ਜਾ ਸਕਦਾ ਤੇ ਵੱਧ ਤੋਂ ਵੱਧ ਇਹਦਾ ਜਿਹੜਾ ਝਾੜ ਹੈ ਕਿੰਨੇ ਕੁਇੰਟਲ ਤੱਕ ਇੱਕ ਕਿੱਲੇ ਦੇ ਵਿੱਚੋਂ ਮਤਲਬ ਪ੍ਰਤੀ ਲਿਆ ਜਾ ਸਕਦਾ?
ਜੀ ਡਾਕਟਰ ਸਾਹਿਬ।
ਜੀ, ਇਹ ਜਿਹੜੀ ਨਵੀਂ ਕਿਸਮ COPB 91 ਹੈਗੀ ਆ, ਇਹ ਹਲੇ ਤੱਕ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜੇ ਫਾਰਮ ਹੈਗੇ ਨੇ ਜਾਂ ਫਾਰਮਰ ਹੈਗੇ ਨੇ ਉਹਨਾਂ ਕੋਲ ਹੀ ਹਲੇ ਤੱਕ ਕੀਤੀ ਸੀਗੀ। ਸੋ ਉਹਨਾਂ ਦੇ ਤਜਰਬਿਆਂ ਤੋਂ ਦੇਖਿਆ ਕਿ ਇਹਦਾ 410 ਕੁਇੰਟਲ ਪ੍ਰਤੀ ਏਕੜ ਦੀ ਜਿਹੜੀ ਹੈਗੀ ਆ ਐਵਰੇਜ ਯੀਲਡ ਸਾਨੂੰ ਮਿਲੀ ਆ, ਇਨ ਕੰਪੈਰੀਜ਼ਨ ਟੂ ਦੂਸਰੀਆਂ ਜਿਹੜੀਆਂ ਕ੍ਰੌਪਸ ਨੇ ਜਿਹਦਾ ਕਿ 300 ਜਾਂ 325 ਤੱਕ ਹੀ ਰਹਿੰਦਾ। ਸੋ ਸਾਨੂੰ ਲੱਗਦਾ ਕਿ ਦੂਜੀਆਂ ਜਿਹੜੀਆਂ ਕਿਸਮਾਂ ਨੇ ਉਹਨਾਂ ਦੇ ਮੁਕਾਬਲੇ ਇਹਦਾ ਝਾੜ ਜ਼ਿਆਦਾ ਹੈਗਾ। ਸੋ ਅਸੀਂ ਉਮੀਦ ਕਰ ਰਹੇ ਹਾਂ ਕਿ ਐਤਕੀ ਅਸੀਂ ਥੋੜ੍ਹੇ ਥੋੜ੍ਹੇ ਦੂਸਰੇ ਜਿਹੜੇ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ ਤਜਰਬੇ ਕਰ ਰਹੇ ਹਾਂ, ਸੋ ਅਗਲੇ ਸਾਲ ਤੱਕ ਆਪਾਂ ਨੂੰ ਪੂਰਾ ਪਤਾ ਲੱਗ ਜਾਊ, ਕਿਉਂਕਿ ਇਹ ਜਿਹੜੇ ਤਜਰਬੇ ਨੇ ਤਕਰੀਬਨ ਸਾਰੇ ਪੰਜਾਬ ਦੇ ਵਿੱਚ ਛੋਟੇ ਛੋਟੇ ਪਿੰਡਾਂ ਦੇ ਵਿੱਚ ਥੋੜ੍ਹੇ ਥੋੜ੍ਹੇ ਰਕਬੇ ਦੇ ਵਿੱਚ ਕਰਵਾਏ ਜਾ ਰਹੇ ਨੇ। ਪਰ ਨੋ ਡਾਊਟ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜਿਹੜੀਆਂ ਇਹਦਾ ਝਾੜ ਹੈਗਾ ਉਹ ਦੂਸਰੀਆਂ ਜਿਹੜੀਆਂ ਪ੍ਰਚਲਿਤ ਕਿਸਮਾਂ ਨੇ ਉਹਨਾਂ ਦੇ ਨਾਲੋਂ ਕਾਫੀ ਜ਼ਿਆਦਾ ਰਿਜ਼ਲਟ ਦੇ ਵਿੱਚ ਆਇਆ ਹੈਗਾ।
ਡਾਕਟਰ ਸਾਹਿਬ, ਜੇਕਰ ਵੱਧ ਝਾੜ ਕਿਸਾਨ ਵੀਰ ਲੈਣਾ ਚਾਹੁੰਦੇ ਨੇ ਤਾਂ ਵਿਭਾਗ ਦੇ ਮੁਤਾਬਕ ਕਿਹੜੀਆਂ ਚੰਗੀਆਂ ਕਿਸਮਾਂ ਨੇ?
ਜਿਹੜੀਆਂ ਇਹਦੇ ਵਿੱਚ ਗੰਨੇ ਦੇ ਵਿੱਚ ਡਿਫਰੈਂਟ ਅੱਡ ਅੱਡ ਕੈਟਾਗਰੀਜ਼ ਨੇ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕਿ ਅਗੇਤੀਆਂ ਕਿਸਮਾਂ, ਦਰਮਿਆਨੀਆਂ ਕਿਸਮਾਂ ਅਤੇ ਪਛੇਤੀਆਂ ਕਿਸਮਾਂ।
ਜੀ।
ਸੋ ਜੇਕਰ ਇਹਨਾਂ ਦੀ ਜਿਹੜੀ ਉਹਦੇ ਵਿੱਚ ਮਿੱਠੇ ਦੀ ਮਾਤਰਾ ਉਹਦੀ ਡਿਊਰੇਸ਼ਨ ਦੇ ਹਿਸਾਬ ਨਾਲ ਹੁੰਦੀ ਹੈ ਇਹ। ਜੇਕਰ ਅਗੇਤੀਆਂ ਕਿਸਮਾਂ ਨੇ ਜਿਵੇਂ ਕਿ COJ 83 ਹੋ ਗਿਆ ਜਾਂ COJ 85 ਹੋ ਗਿਆ ਅਤੇ COJ 64 ਹੋ ਗਿਆ, ਇਹ ਅਗੇਤੀ ਸ਼੍ਰੇਣੀ ਦੇ ਵਿੱਚ ਆਉਂਦੀਆਂ ਨੇ। ਦਰਮਿਆਨੀ ਦੇ ਵਿੱਚ ਜਿਵੇਂ COJ 88 ਹੋ ਗਿਆ, COS 8436 ਹੋ ਗਿਆ, ਸੋ ਇਹ ਹੋ ਗਈਆਂ। ਇਸੇ ਤਰ੍ਹਾਂ ਪਛੇਤੀ ਦੇ ਵਿੱਚ ਆਉਂਦੀਆਂ ਨੇ ਜਿਹੜੀਆਂ COJ 89 ਹੋ ਗਈਆਂ, ਇਹ ਕਿਸਮਾਂ ਨੇ ਜਿਹੜੀਆਂ ਇਹ ਪਛੇਤੀਆਂ ਨੇ।
ਜੀ।
ਸੋ ਪਰ ਜਿਹੜੀ ਆਹ ਹੋਰ ਵੀ ਕਈ ਏਰੀਆ ਦੇ ਵਿੱਚ ਕਿਸਮਾਂ ਜਿਵੇਂ ਚੱਲ ਰਹੀਆਂ ਨੇ, ਜਿਵੇਂ ਕਿ CO 89003 ਹੈਗੀ ਆ ਜਾਂ CO 238 ਹੈਗੀ ਆ, CO 239 ਹੈਗੀ ਆ। ਸੋ ਕੁਛ ਕੁਛ ਏਰੀਆ ਦੇ ਵਿੱਚ ਕਿਸਾਨਾਂ ਨੇ ਉਹ ਵੀ ਲਾਈਆਂ ਨੇ ਅਤੇ ਉਹਦਾ ਵੀ ਵਧੀਆ ਝਾੜ ਉਹ ਲੈ ਰਹੇ ਨੇ।
ਜੀ। ਡਾਕਟਰ ਸਾਹਿਬ, ਖੇਤੀਬਾੜੀ ਵਿਭਾਗ ਗੰਨੇ ਦੀ ਖੇਤੀ ਦੇ ਲਈ ਕਿਸਾਨਾਂ ਨੂੰ ਕੀ ਸਹੂਲਤਾਂ ਮੁਹੱਈਆ ਕਰਵਾ ਰਿਹਾ?
ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਜਿਹੜੇ ਕਿਸਾਨ ਹੈਗੇ ਨੇ ਉਹ ਪਹਿਲੀ ਗੱਲ ਤਾਂ ਟੈਕਨੀਕ ਦੇ ਨਾਲ ਜੁੜਨ, ਕਿਉਂਕਿ ਅੱਜ ਕੱਲ੍ਹ ਜੋ ਜ਼ਮਾਨਾ ਹੈਗਾ ਉਹ ਟੈਕਨੀਕ ਦਾ ਜ਼ਮਾਨਾ ਹੈਗਾ, ਉਹ ਪੁਰਾਣੀ ਗੱਲ ਤਾਂ ਹੈ ਨਹੀਂ।
ਜੀ
ਸੋ ਇਹਦੇ ਬਾਰੇ ਵੱਖ-ਵੱਖ ਅਸੀਂ ਸਾਡਾ ਟੈਕਨੋਲੋਜੀ ਡਿਸੈਮੀਨੇਸ਼ਨ ਦਾ ਕੰਮ ਹੈਗਾ। ਅਸੀਂ ਚਾਹੁੰਦੇ ਹਾਂ ਕਿ ਕਿਸਾਨ ਨੂੰ ਜਿਹੜਾ ਉਹਦੇ 'ਤੇ ਨੈੱਟ ਜਿਹੜੀ ਖਰਚਾ ਹੋ ਰਿਹਾ ਕਿਸੇ ਤਰ੍ਹਾਂ ਉਹ ਘੱਟ ਜਾਵੇ ਅਤੇ ਉਹਦੀ ਪ੍ਰੋਫਿਟੇਬਿਲਟੀ ਆਪਣੇ ਆਪ ਹੀ ਵੱਧ ਜਾਊਗੀ।
ਜੀ।
ਜਿਵੇਂ ਕਿ ਪਾਣੀ ਬੱਚਤ ਬਾਰੇ ਜ਼ੋਰ ਦਿੱਤਾ ਜਾ ਰਿਹਾ ਕਿ ਆਪਾਂ ਜਿਹੜੀ ਹੈਗੀ ਆ ਗੰਨਾ ਬੀਜਣਾ ਹੈਗਾ ਤਾਂ ਦੂਰ ਦੂਰ ਕਰਕੇ ਬੀਜੀਏ ਅਤੇ ਉਹਦੇ ਨਾਲ ਆਪਣੀ।
ਜਾਗਰੂਕਤਾ ਦੇ ਲਈ ਕਿਸਾਨਾਂ ਨੂੰ ਕੋਈ ਕੈਂਪ ਵੀ ਲਗਾਏ ਜਾ ਰਹੇ ਨੇ?
ਬਿਲਕੁਲ ਜੀ, ਇਹਦੇ ਬਾਰੇ ਜਿਹੜਾ ਹੈਗਾ ਅਸੀਂ ਵੱਖ-ਵੱਖ ਜਿਵੇਂ ਜ਼ਿਲ੍ਹਾ ਪੱਧਰ ਦੇ ਕੈਂਪ ਲੱਗਦੇ ਹੈਗੇ ਨੇ, ਹਰੇਕ ਜ਼ਿਲ੍ਹੇ ਦੇ ਵਿੱਚ ਹੁਣ ਲੱਗਣੇ ਨੇ, ਉਹਦਾ ਪ੍ਰੋਗਰਾਮ ਖੇਤੀਬਾੜੀ ਵਿਭਾਗ ਵੱਲੋਂ ਸਾਨੂੰ ਦਿੱਤਾ ਗਿਆ।
ਜੀ
ਸੋ ਇਸੇ ਤਰ੍ਹਾਂ ਅਸੀਂ ਬਲਾਕ ਲੈਵਲ 'ਤੇ ਫਿਰ ਹਰੇਕ ਬਲਾਕ ਦੇ ਵਿੱਚ ਕੈਂਪ ਲਗਾਉਂਦੇ ਹਾਂ ਜੀ। ਫਿਰ ਕੋਸ਼ਿਸ਼ ਕਰਦੇ ਹਾਂ ਕਿ ਛੋਟੇ ਛੋਟੇ ਅਸੀਂ ਫਾਰਮਰ ਮੀਟਿੰਗਸ ਕਰੀਏ, ਜਿਵੇਂ ਕਿ ਅਸੀਂ ਕੋਈ ਨਵੀਂ ਟੈਕਨੋਲੋਜੀ ਦਾ ਕੋਈ ਪਲਾਟ, ਪ੍ਰਦਰਸ਼ਨੀ ਪਲਾਟ ਲਵਾਇਆ, ਉੱਥੇ ਅਸੀਂ ਏਰੀਏ ਦੇ 20-50 ਬੰਦੇ ਇਕੱਠੇ ਕਰਕੇ ਉਹਨਾਂ ਨੂੰ ਟੈਕਨੋਲੋਜੀ ਬਾਰੇ ਦੱਸਦੇ ਹਾਂ ਵੀ ਆਹ ਦੇਖੋ ਜੀ, ਆਹ ਨਵੀਂ ਟੈਕਨੋਲੋਜੀ ਅਸੀਂ ਵਰਤੀ ਸੀਗੀ, ਇਹਦੇ ਨਾਲ ਸਾਨੂੰ ਆਹ ਚੀਜ਼ ਦਾ ਬੈਨੀਫਿਟ ਹੋਇਆ।
ਜੀ ਜੀ। ਕਹਿਣ ਦਾ ਭਾਵ ਇਹ ਹੈ ਕਿ ਕਿਸਾਨ ਵੀਰੋ, ਗੰਨੇ ਦੀ ਖੇਤੀ ਦੇ ਲਈ ਰਵਾਇਤੀ ਫਸਲਾਂ ਦੇ ਵਾਂਗ ਇਸ ਨੂੰ ਆਮ ਖੇਤੀ ਨਾ ਸਮਝਿਆ ਜਾਵੇ। ਤਕਨੀਕੀ ਤੌਰ ਤੇ ਇਸ ਦੀ ਜਾਣਕਾਰੀ ਹਾਸਲ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਖੇਤੀਬਾੜੀ ਵਿਭਾਗ ਦੇ ਵੱਲੋਂ ਵੀ ਇਸ ਖੇਤੀ ਦੀ ਬਾਬਤ ਸਮੇਂ-ਸਮੇਂ ਤੇ ਸੈਮੀਨਾਰ ਕਰਵਾਏ ਜਾਂਦੇ ਨੇ। ਸੋ ਫਰਜ਼ ਬਣਦਾ ਤੁਹਾਡਾ ਵੀ ਕਿ ਜੇਕਰ ਇਸ ਖੇਤੀ ਨੂੰ ਤੁਸੀਂ ਅਪਣਾਉਣਾ ਚਾਹੁੰਦੇ ਹੋ ਤਾਂ ਜੋ ਸੈਮੀਨਾਰ ਕਰਵਾਏ ਜਾਂਦੇ ਨੇ ਖੇਤੀਬਾੜੀ ਵਿਭਾਗ ਦੇ ਵੱਲੋਂ, ਉਹਨਾਂ ਦੇ ਵਿੱਚ ਹਿੱਸਾ ਲਓ ਤੇ ਵੱਧ ਤੋਂ ਵੱਧ ਇਸ ਫਸਲ ਦੇ ਬਾਰੇ ਜਾਣਕਾਰੀ ਹਾਸਲ ਕਰੋ। ਅਸੀਂ ਚਰਚਾ ਜਾਰੀ ਰੱਖਾਂਗੇ, ਪਰ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ। ਬ੍ਰੇਕ ਦੇ ਉਸ ਪਾਰ ਅਸੀਂ ਗੱਲ ਕਰਾਂਗੇ ਕਿ ਗੰਨੇ ਦੀ ਫਸਲ ਦੀ ਬਿਜਾਈ ਦੇ ਲਈ ਢੁਕਵਾਂ ਸਮਾਂ ਕਿਹੜਾ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ। ਗੰਨੇ ਦੀ ਖੇਤੀ ਦੇ ਬਾਰੇ ਅਸੀਂ ਗੱਲਬਾਤ ਕਰ ਰਹੇ ਹਾਂ। ਸਾਡੇ ਨਾਲ ਡਾਕਟਰ ਜਸਵਿੰਦਰ ਸਿੰਘ ਜੁੜੇ ਹੋਏ ਨੇ। ਡਾਕਟਰ ਸਾਹਿਬ, ਜੇਕਰ ਗੰਨੇ ਦੀ ਖੇਤੀ ਦੇ ਵਿੱਚ ਅਸੀਂ ਇਸ ਤੋਂ ਪਹਿਲਾਂ ਚਰਚਾ ਕੀਤੀ ਹੈ ਕਿ ਇਸ ਤਰ੍ਹਾਂ ਲਾਹਾ ਲਿਆ ਜਾ ਸਕਦਾ ਹੈ, ਹੁਣ ਅਸੀਂ ਗੱਲ ਕਰਾਂਗੇ ਕਿ ਗੰਨੇ ਦੀ ਖੇਤੀ ਦੀ ਬਿਜਾਈ ਦੇ ਲਈ ਢੁਕਵਾਂ ਸਮਾਂ ਕਿਹੜਾ।
ਸੋ ਅਸੀਂ ਆਮ ਤੌਰ 'ਤੇ ਦੇਖਦੇ ਹਾਂ ਕਿ ਜ਼ਿਮੀਂਦਾਰ ਨੇ ਜਿਹੜੇ ਉਹ ਕਣਕ ਵੱਢ ਕੇ ਨਾ ਫਿਰ ਗੰਨਾ ਬੀਜਦੇ ਨੇ।
ਜੀ
ਉਹਦੇ ਨਾਲ ਕਈ ਵਾਰੀ ਉਹਨਾਂ ਦਿਨਾਂ 'ਚ ਗਰਮੀ ਬਹੁਤ ਹੁੰਦੀ ਆ ਅਤੇ ਜਿਹੜਾ ਹੈਗਾ ਸੀਡ ਕਈ ਵਾਰੀ ਪੂਰਾ ਜੰਮਦਾ ਨਹੀਂ ਹੈਗਾ ਜਾਂ ਉਹਦੇ ਵਿੱਚ ਕਹ ਲਓ ਕੀੜਾ ਮਕੌੜਾ ਜ਼ਿਆਦਾ ਲੱਗ ਜਾਂਦਾ। ਸੋ ਅਸੀਂ ਚਾਹੁੰਦੇ ਹਾਂ ਕਿ ਜੇਕਰ ਹੁਣ ਕਿਸਾਨ ਨੇ ਦੋ ਫਸਲਾਂ ਹੀ ਲੈਣੀਆਂ ਨੇ, ਇੱਕ ਕਣਕ ਹੋ ਗਿਆ ਅਤੇ ਗੰਨਾ ਹੋ ਗਿਆ, ਕਿਉਂ ਨਾ ਆਪਾਂ ਉਹਨਾਂ ਨੂੰ ਇਕੱਠੇ ਹੀ ਬੀਜ ਦਈਏ।
ਬਿਲਕੁਲ
ਉਸੇ ਇੱਕੋ ਟਾਈਮ 'ਤੇ ਆਪਾਂ ਕਣਕ ਅਤੇ ਗੰਨਾ ਇੱਕੋ ਟਾਈਮ 'ਤੇ ਬੀਜ ਦੇਣਾ। ਪਹਿਲਾਂ ਆਪਾਂ ਨੇ ਥੱਲੇ ਗੰਨਾ ਬੀਜ ਦੇਣਾ ਅਤੇ ਉਹਦੇ ਵਿੱਚ ਜਿਹੜੀ ਜਗ੍ਹਾ ਰਹਿ ਗਈ, ਬਚ ਗਈ, ਉਹਦੇ ਵਿੱਚ ਆਪਾਂ ਹਰੇਕ ਜਿਹੜੀ ਸਪੇਸ ਬਚ ਗਈ ਉਹਦੇ ਵਿੱਚ ਦੋ ਦੋ ਲਾਈਨਾਂ ਨੇ ਜਿਹੜੀਆਂ ਉਹ ਕਣਕ ਬੀਜ ਦੇਣੀ ਆ।
ਜੀ।
ਅਤੇ ਉਹ ਜੇਕਰ ਆਪਾਂ ਉਹ ਬੀਜ ਦਿੰਦੇ ਹਾਂ ਤਾਂ ਕਣਕ ਦਾ ਜਿਹੜਾ ਝਾੜ ਵੀ ਮਿਲ ਜਾਂਦਾ। ਸੋ ਮੈਂ ਤਾਂ ਕਿਸਾਨਾਂ ਨੂੰ ਇਹੀ ਕਹਿਣਾ ਕਿ ਜਿਹੜਾ ਆਪਾਂ ਨੇ ਕਣਕ ਵੱਢ ਕੇ ਗੰਨਾ ਲਾਉਣਾ ਸੀਗਾ ਅਪ੍ਰੈਲ ਦੇ ਵਿੱਚ, ਉਹ ਹੁਣ ਲਾਓ।
ਉਹ ਕਣਕ ਦੇ ਨਾਲ ਹੀ ਬੀਜ ਦਿੱਤਾ ਜਾਵੇ।
ਹੁਣ ਅਕਤੂਬਰ ਅਤੇ ਨਵੰਬਰ ਮੈਂ ਕਹਿੰਦਾ ਇਹ ਬੈਸਟ ਟਾਈਮ ਹੈਗਾ।
ਜੀ, ਢੁਕਵਾਂ ਸਮਾਂ ਚੱਲ ਰਿਹਾ।
ਹਾਂਜੀ, ਬਿਲਕੁਲ ਢੁਕਵਾਂ ਸਮਾਂ ਹੈਗਾ ਅਤੇ
ਇਹਨਾਂ ਦੋਵਾਂ ਫਸਲਾਂ ਦੇ ਰੱਖ ਰਖਾਵ ਦੇ ਤੌਰ ਤਰੀਕੇ ਕੀ ਨੇ ਡਾਕਟਰ ਸਾਹਿਬ?
ਇਹਦਾ ਕੋਈ ਜ਼ਿਆਦਾ ਆਪਾਂ ਨੂੰ ਐਫਰਟ ਨਹੀਂ ਕਰਨੇ ਪੈਂਦੇ। ਜੋ ਆਪਾਂ ਕਣਕ ਦੇ ਬਾਰੇ ਜਾਂ ਸਰ੍ਹੋਂ ਲਈ ਜਾਂ ਜੋ ਆਪਾਂ ਉਪਰਾਲੇ ਉਹਦੇ ਵਾਸਤੇ ਕਰਨੇ ਹੈਗਾ, ਆਪਾਂ ਨੇ ਉਹ ਉਹੀ ਕਰਨੇ ਹੈਗੇ ਨੇ, ਕੋਈ ਗੰਨੇ ਵਾਸਤੇ ਸਪੈਸ਼ਲ।
ਜੀ, ਸਾਡੇ ਨਾਲ ਇੱਕ ਕਾਲਰ ਜੁੜੇ ਨੇ ਧੂਰੀ ਤੋਂ, ਉਜਾਗਰ ਸਿੰਘ। ਉਜਾਗਰ ਸਿੰਘ ਜੀ, ਕੀ ਸਵਾਲ ਆ ਤੁਹਾਡਾ?
ਭਾਜੀ, ਮੈਂ ਡਾਕਟਰ ਸਾਹਿਬ ਤੋਂ ਪੁੱਛਣਾ ਚਾਹੁੰਦਾ ਕਿ ਜਿਹੜਾ ਗੰਨੇ ਨੂੰ ਰੱਤਾ ਰੋਗ ਲੱਗ ਜਾਂਦਾ ਆਪਣਾ, ਤੇ ਉਹਦਾ ਕੋਈ ਹੱਲ ਹੋਵੇ, ਸਥਾਈ ਹੱਲ, ਜਿਹਨਾਂ ਆਪਾਂ ਬਚਿਆ ਜਾ ਸਕੇ ਉਸ ਰੱਤਾ ਰੋਗ ਤੋਂ।
ਜੀ ਡਾਕਟਰ ਸਾਹਿਬ।
ਨਹੀਂ, ਇਹਦਾ ਕੋਈ ਜੇਕਰ ਇੱਕ ਵਾਰੀ ਖੇਤ ਨੂੰ ਲੱਗ ਗਿਆ ਫਿਰ ਇਹਦਾ ਕੋਈ ਇਲਾਜ ਨਹੀਂ ਕੀਤਾ ਜਾ ਸਕਦਾ। ਸੋ ਬਿਹਤਰ ਇਹ ਹੈ ਕਿ ਆਪਾਂ ਬਿਜਾਈ ਵੇਲੇ ਉਹਦਾ ਧਿਆਨ ਰੱਖਣਾ ਹੈਗਾ। ਜਦੋਂ ਆਪਾਂ ਨੇ ਬੀਜ ਨੂੰ ਬੀਜਣਾ ਤਾਂ ਉਹਦੇ ਵਿੱਚ ਬਿਲਕੁਲ ਇਨਫੈਕਸ਼ਨ ਨਹੀਂ ਹੋਣੀ ਚਾਹੀਦੀ। ਜਿਹੜੇ ਖੇਤ ਦੇ ਵਿੱਚ ਆਪਾਂ ਨੇ ਇਨਫੈਕਸ਼ਨ ਇੱਕ ਵਾਰੀ ਦੇਖ ਲਈ, ਉਸ ਖੇਤ ਦੇ ਵਿੱਚ ਆਪਾਂ ਨੇ ਜਿਹੜਾ ਹੈਗਾ ਗੰਨਾ ਦੁਬਾਰਾ ਘੱਟ ਤੋਂ ਘੱਟ 2 ਸਾਲ ਨਹੀਂ ਬੀਜਣਾ ਹੈਗਾ। ਅਤੇ ਜੇਕਰ ਆਪਾਂ ਦੇਖ ਲਿਆ ਕਿਤੇ ਵੀ ਆਪਣੇ ਇੱਕ ਅੱਧੇ ਬੂਟੇ ਨੂੰ ਇਨਫੈਕਸ਼ਨ ਹੈਗੀ ਆ, ਤਾਂ ਉਹਨੂੰ ਬੂਟੇ ਨੂੰ ਉੱਥੋਂ ਜਲਦ ਤੋਂ ਜਲਦ ਕੱਢ ਦੇਣਾ ਹੈਗਾ, ਖੇਤ ਤੋਂ ਬਾਹਰ ਕੱਢ ਦੇਣਾ, ਕਿਉਂਕਿ ਇਹ ਜੇਕਰ ਇਹ ਆਪਾਂ ਇੱਕ ਵਾਰੀ ਖੇਤ ਨੂੰ ਪੈ ਗਿਆ ਤਾਂ ਅੱਗੇ ਦੇ ਅੱਗੇ ਪਾਣੀ ਦੇ ਨਾਲ ਕਹਿ ਲਓ ਫੈਲਦਾ ਜਾਂਦਾ ਫਿਰ ਇਹ।
ਜੀ ਡਾਕਟਰ ਸਾਹਿਬ, ਇਸ ਖੇਤੀ ਦੇ ਵਿੱਚ ਖਰਚੇ ਘਟਾਉਣ ਦੀ ਗੱਲ ਕਰੀਏ ਕਿ ਰਵਾਇਤੀ ਫਸਲਾਂ 'ਚ ਖਰਚ ਬਹੁਤ ਜ਼ਿਆਦਾ ਨੇ, ਤਾਂ ਖਰਚੇ ਕਿਸ ਤਰ੍ਹਾਂ ਕਿਸਾਨ ਵੀਰ ਘਟਾ ਸਕਦੇ ਨੇ?
ਖਰਚਾ ਸਭ ਤੋਂ ਪਹਿਲਾਂ ਤਾਂ ਮੈਂ ਕਿਸਾਨਾਂ ਨੂੰ ਇਹੀ ਕਹਿਣਾ ਕਿ ਜਿਹੜਾ ਪਾਣੀ ਦਾ ਬਹੁਤ ਵੱਡਾ ਖਰਚਾ ਆਪਣੇ 'ਤੇ ਹੈਗਾ, ਸੋ ਉਹ ਵਾਤਾਵਰਨ ਨੂੰ ਵੀ ਨੁਕਸਾਨ ਦੇ ਰਿਹਾ। ਸੋ ਆਪਾਂ ਨੂੰ ਚਾਹੀਦਾ ਕਿ ਆਪਾਂ ਜਿਹੜਾ ਗੰਨਾ ਹੈਗਾ ਉਹ ਜਿਹੜਾ ਉਹਨੂੰ ਪਾਣੀ ਸਹੀ ਤਰ੍ਹਾਂ ਲਾਈਏ। ਉਹਦੇ ਵਾਸਤੇ ਦੋ ਵਿਧੀਆਂ ਨੇ, ਜਿਵੇਂ ਕਿ ਵਾਈਡ ਰੋ ਸਪੇਸਿੰਗ ਹੈਗੀ, ਅਸੀਂ ਉਹਦੇ 'ਤੇ ਕੰਮ ਕੀਤਾ ਕਿ ਜੇਕਰ ਆਪਾਂ ਰਵਾਇਤੀ ਵਿਧੀ ਦੇ ਵਿੱਚ 2 ਫੁੱਟ ਬੀਜਦੇ ਹਾਂ ਗੰਨਾ 2 ਫੁੱਟ ਦੂਰੀ 'ਤੇ, ਅਤੇ ਆਪਾਂ ਉਹਨੂੰ 4 ਫੁੱਟ 'ਤੇ ਬੀਜੀਏ ਤਾਂ ਵੀ ਆਪਾਂ ਨੂੰ ਉਨਾ ਹੀ ਝਾੜ ਮਿਲ ਜਾਂਦਾ, ਪਰ ਆਪਣਾ ਜਿਹੜਾ ਪਾਣੀ ਆ ਉਹ 25% ਦੇ ਕਰੀਬ ਬਚਾਇਆ ਜਾ ਸਕਦਾ।
ਜੀ
ਇਸੇ ਤਰ੍ਹਾਂ ਇੱਕ ਦੋ ਕਤਾਰੀ ਵਿਧੀ ਹੈਗੀ ਆ, ਉਹਦੇ ਵਿੱਚ ਕੀ ਕਰਦੇ ਹਾਂ ਆਪਾਂ ਦੋ ਲਾਈਨਾਂ ਦੇ ਵਿੱਚ ਇਕੱਠਾ ਬੀਜ ਪਾ ਦਿੰਦੇ ਹਾਂ, ਉਹਦੇ ਵਿੱਚੋਂ ਉਸ ਤੋਂ ਬਾਅਦ 3 ਫੁੱਟ ਜਗ੍ਹਾ ਜਿਹੜੀ ਆਪਾਂ ਨੇ ਖਾਲੀ ਛੱਡ ਦੇਣੀ ਆ। ਸੋ ਉਹਦੇ ਨਾਲ ਵੀ ਆਪਣਾ ਪਾਣੀ ਦੀ ਕਾਫੀ ਬੱਚਤ ਹੋ ਜਾਂਦੀ ਆ। ਸੋ ਇਸੇ ਤਰ੍ਹਾਂ ਕਈ ਜ਼ਹਿਰਾਂ ਦੀ ਜਿਹੜੀ ਆਪਣਾ ਬਹੁਤ ਜ਼ਿਆਦਾ ਲੋੜ ਤੋਂ ਵੱਧ ਆਪਾਂ ਪਾਈ ਜਾ ਰਹੇ ਹਾਂ। ਕਈ ਟੈਕਨੀਕਸ ਹੈਗੀਆਂ ਨੇ, ਜਿਵੇਂ ਸਰਵਪੱਖੀ ਕੀਟ ਪ੍ਰਬੰਧ ਪ੍ਰਣਾਲੀ ਅਸੀਂ ਕਹਿੰਦੇ ਹਾਂ, ਉਹਦੇ ਵਿੱਚ ਅਸੀਂ ਟਰਾਈਕੋ ਕਾਰਡ ਯੂਜ਼ ਕਰ ਲਈਏ ਅਤੇ ਉਹਦੇ ਨਾਲ ਕਾਫੀ ਆਪਣਾ ਜਿਹੜਾ ਖਰਚਾ ਘੱਟ ਜਾਂਦਾ ਹੈਗਾ। ਅਤੇ ਆਪਾਂ ਨੂੰ ਜਿਵੇਂ ਅੰਤਰ ਫਸਲਾਂ ਦੇ ਬਾਅਦ ਆਪਾਂ ਜਿਹੜੀਆਂ ਬੀਜਦੇ ਹਾਂ ਵਿੱਚ, ਉਹਦੇ ਨਾਲ ਆਪਣੀ ਜਿਹੜੀ ਹੈਗੀ ਆ ਖਰਚੇ ਕਾਫੀ ਘੱਟ ਜਾਂਦੇ ਨੇ ਇਨ ਕੰਪੈਰੀਜ਼ਨ ਟੂ ਜਿਹੜੀ ਆਪਾਂ ਬਾਅਦ ਦੇ ਵਿੱਚ ਲਾਉਂਦੇ ਹੈਗੇ ਆ।
ਜੀ
ਸੋ ਕਈ ਚੀਜ਼ਾਂ ਨੂੰ ਆਪਾਂ ਨੂੰ ਧਿਆਨ 'ਚ ਰੱਖਣਾ ਪਊਗਾ। ਸੋ ਮਾਹਰਾਂ ਦੀ ਰਾਏ ਨਾਲ ਹੀ ਆਪਾਂ ਨੂੰ ਗੰਨੇ ਦੀ ਖੇਤੀ ਜ਼ਰੂਰ ਕਰਨੀ ਚਾਹੀਦੀ ਹੈ।
ਮੌਜੂਦਾ ਦੌਰ ਦੀ ਗੱਲ ਕਰੀਏ ਤਾਂ ਖੇਤੀ ਚਾਹੇ ਕਿਸੇ ਵੀ ਫਸਲ ਦੀ ਹੋਵੇ ਡਾਕਟਰ ਸਾਹਿਬ, ਲੇਬਰ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਤਾਂ ਇਹਨਾਂ ਫਸਲਾਂ ਦੇ ਲਈ ਮਸ਼ੀਨੀਕਰਨ ਦੀ ਬਹੁਤ ਘਾਟ ਆ, ਤਾਂ ਇਸ ਬਾਬਤ ਖੇਤੀਬਾੜੀ ਵਿਭਾਗ ਕੋਈ ਕਦਮ ਚੁੱਕ ਰਿਹਾ?
ਹਾਂਜੀ, ਜਿਹੜਾ ਗੰਨਾ ਹੈਗਾ ਇਹਦੀ ਦੇਖੋ ਬਿਜਾਈ ਤੋਂ ਲੈ ਕੇ ਈਵਨ ਕਟਾਈ ਤੱਕ ਜਾਂ ਜਦੋਂ ਤੱਕ ਇਹ ਮਿੱਲ ਦੇ ਵਿੱਚ ਨਹੀਂ ਪਹੁੰਚ ਜਾਂਦਾ ਉਦੋਂ ਤੱਕ ਇਹਨੂੰ ਪੈਰ ਪੈਰ 'ਤੇ ਜਿਹੜੀ ਲੇਬਰ ਦੀ ਲੋੜ ਪੈਂਦੀ ਆ।
ਜੀ
ਪਰ ਹੁਣ ਲੇਬਰ ਦੇਖੀਏ ਕਾਫੀ ਮਹਿੰਗੀ ਵੀ ਪੈਂਦੀ ਆ ਅਤੇ ਦੂਜੀ ਗੱਲ ਅਵੇਲੇਬਿਲਿਟੀ ਵੀ ਘੱਟਦੀ ਜਾ ਰਹੀ ਆ, ਮਿਲ ਨਹੀਂ ਰਹੀ ਹੈਗੀ। ਸੋ ਇਹਦੇ ਵਾਸਤੇ ਇੱਕ ਤਾਂ ਮਕੈਨੀਕਲ ਪਲਾਂਟਰ ਜਿਹੜਾ ਹੈਗਾ ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜ਼ਿਮੀਂਦਾਰਾਂ ਨੂੰ ਉਹਦੇ ਬਾਰੇ ਕਹੀਏ ਕਿ ਬਿਜਾਈ ਮਕੈਨੀਕਲ ਪਲਾਂਟਰ ਦੇ ਨਾਲ ਕੀਤੀ ਜਾਵੇ। ਉਹਦੇ ਵਿੱਚ ਆਪਾਂ ਨੂੰ ਕੱਟਣ ਦੀ ਲੋੜ ਨਹੀਂ ਪੈਂਦੀ, ਗੰਨਾ ਸਾਬਤਾ ਹੀ ਆਪਾਂ ਨੇ ਜਿਹੜਾ ਹੈਗਾ ਪਾਈ ਜਾਣਾ ਅਤੇ ਉਹ ਮਸ਼ੀਨ ਆਪੇ ਹੀ ਜਿਹੜਾ ਹੈਗਾ ਉਹ ਲਾਈਨਾਂ ਕੱਢਦੀ ਆ ਅਤੇ ਨਾਲ ਦੀ ਨਾਲ ਬਿਜਾਈ ਕਰੀ ਜਾਂਦੀ ਆ, ਨਾਲ ਦੀ ਨਾਲ ਜਿਹੜੀ ਉਹ 'ਤੇ ਸਿਉਂਕ ਦੀ ਟਰੀਟਮੈਂਟ ਵਾਸਤੇ ਦਵਾਈ ਉਹ ਵੀ ਸਪਰੇਅ ਕਰੀ ਜਾਂਦੀ ਆ।
ਜੀ ਜੀ
ਸੋ ਇਸ ਤੋਂ ਬਾਅਦ ਕਟਾਈ ਵੇਲੇ ਕਾਫੀ ਲੇਬਰ ਦੀ ਸਮੱਸਿਆ ਆਉਂਦੀ ਆ। ਸੋ ਇੱਕ ਅਸੀਂ ਜਿਹੜਾ ਹੈਗਾ ਜਿਵੇਂ ਕੰਬਾਈਨ ਹਾਰਵੈਸਟਰ ਹੁੰਦੀ ਆ, ਇਸੇ ਤਰ੍ਹਾਂ ਇੱਕ ਕੇਨ ਹਾਰਵੈਸਟਰ ਜਿਹੜੀਆਂ ਨਿਊ ਹਾਲੈਂਡ ਕੰਪਨੀ ਹੈਗੀ ਆ ਜਾਂ ਜੌਨ ਡੀਅਰ ਕੰਪਨੀ ਹੈਗੀ ਆ, ਇਹ ਬਣਾਉਂਦੀਆਂ ਨੇ। ਪੰਜਾਬ ਸਰਕਾਰ ਉਪਰਾਲਾ ਕਰ ਰਹੀ ਆ ਕਿ ਇਹਦੇ ਉੱਤੇ ਜਿਹੜੀ ਹੈਗੀ ਆ ਸਬਸਿਡੀ ਦੇ ਕੇ ਅਸੀਂ ਸ਼ੂਗਰ ਮਿੱਲਾਂ ਤੋਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਜ਼ਿਮੀਂਦਾਰਾਂ ਤੱਕ ਪਹੁੰਚਦੀ ਕਰੀਏ। ਸੋ ਆਪਣੇ ਪੰਜਾਬ ਦੇ ਵਿੱਚ ਜਿਹੜੀ ਫਗਵਾੜਾ ਸ਼ੂਗਰ ਮਿਲ ਹੈਗੀ ਆ, ਉਹਨਾਂ ਨੇ ਪਿਛਲੇ ਸਾਲ ਪਰਚੇਜ਼ ਵੀ ਕੀਤਾ ਤੇ ਪੰਜਾਬ ਸਰਕਾਰ ਨੇ ਉਹਨਾਂ ਨੂੰ ਜਿਹੜੀ ਸਬਸਿਡੀ ਆ ਉਹ ਵੀ ਦਿੱਤੀ ਹੈਗੀ ਆ। ਸੋ ਅਸੀਂ ਇਹਦੇ ਬਾਰੇ ਅੱਗੇ ਕਿਸਾਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਲਦ ਨੀਅਰ ਫਿਊਚਰ ਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਸੋ ਸਰਕਾਰ ਪੂਰਾ ਧਿਆਨ ਦੇ ਰਹੀ ਹੈ ਕਿ ਆਪਾਂ ਇਹਦਾ ਮਸ਼ੀਨੀਕਰਨ ਕਰ ਸਕੀਏ।
ਜੀ ਜੀ ਡਾਕਟਰ ਜਸਵਿੰਦਰ ਸਿੰਘ ਜੀ, ਗੰਨੇ ਦੀ ਖੇਤੀ ਦੇ ਬਾਰੇ ਇੰਨੀ ਵਿਸਥਾਰ 'ਚ ਜਾਣਕਾਰੀ ਮੁਹੱਈਆ ਕਰਵਾਉਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਕਿਸਾਨ ਵੀਰੋ, ਗੰਨੇ ਦੀ ਖੇਤੀ ਵਿੱਚ ਖਾਸਾ ਲਾਹਾ ਕਮਾਇਆ ਜਾ ਸਕਦਾ। ਵੱਡੀ ਗੱਲ ਇਹ ਹੈ ਕਿ ਰਵਾਇਤੀ ਫਸਲੀ ਚੱਕਰ ਤੋਂ ਬਾਹਰ ਆਉਣ ਦੇ ਲਈ ਇੱਕ ਚੰਗੀ ਫਸਲ ਜਾਂ ਇੱਕ ਚੰਗੀ ਖੇਤੀ ਮੰਨੀ ਜਾ ਸਕਦੀ ਹੈ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਅੱਜ ਦੀ ਚਰਚਾ ਚੰਗੀ ਲੱਗੀ ਹੋਵੇਗੀ ਤੇ ਤੁਸੀਂ ਵੀ ਇਸ ਖੇਤੀ ਨੂੰ ਅਪਣਾਓਗੇ।